ਹੋ ਗਏ ਵੀ ਛੋਟ ਛੋਟ।
ਮੈਡਮ, ਮਾਈਕ।
ਉਹਨਾਂ ਦੇ ਅੱਠ ਕਰੋੜ ਛੱਤੀ ਲਾਭਪਾਤਰੀ ਸ਼ਨਾਖਤ ਹੋਏ ਆ। ਹੁਣ ਇਹਨੇ ਕਹਿੰਦੇ ਨੇ, ਪੰਜਾਬ ਸਰਕਾਰ ਨੇ ਕਿਹਾ ਕਿ ਅਸੀਂ ਬੱਤੀ ਹਜ਼ਾਰ ਚਾਰ ਸੌ ਤਿਹੱਤਰ ਆ ਜਿਹੜੇ ਲਾਭਪਾਤਰੀ, ਉਹਨਾਂ ਦੇ ਪਹਿਲੇ ਕਾਰਡ
ਸਟੇਟ ਦੇ ਆ। ਇੱਕ ਪਾਸੇ ਆਪਾਂ ਕਹਿੰਦੇ ਆ ਜੀ ਫੈਡਰਲ ਢਾਂਚਾ, ਸਾਡੀਆਂ ਕਿਹਨੂੰ ਦੇਣਾ ਹੈ ਉਹ ਸਟੇਟ ਗਵਰਨਮੈਂਟ ਡਿਸਾਈਡ ਕਰਨੀ। ਕੁਝ ਕੰਮ ਇਹਨਾਂ ਦਾ ਵੀ ਹੈ ਨਾ ਜੀ, ਕੇਂਦਰ ਕਿਉਂ ਆ ਕੇ ਵੈਰੀਫਾਈ ਕਰੇ?
ਮੈਂ ਤਾਂ ਤੁਹਾਨੂੰ ਇਹ ਦੱਸ ਦਿੰਦਾ ਜੀ, ਕੇਂਦਰ ਸਰਕਾਰ ਦਾ ਜਿਵੇਂ ਮੰਨ ਲਓ ਕਿ ਕੇਂਦਰ ਸਰਕਾਰ ਦੀ ਇਹ ਹੈਗੀ ਵੀ ਨਾ ਹਦਾਇਤ, ਇਹ ਸਹੀ ਵੀ ਹੈ, ਬਹੁਤ ਲੋਕ ਬੈਨੀਫਿਟ ਲਈ ਜਾਂਦੇ ਆ।
ਨਹੀਂ।
ਹੋਰ।
ਓਕੇ ਓਕੇ, ਨਹੀਂ ਨਹੀਂ, ਬਸ ਠੀਕ ਹੈ, ਫਿਰ ਮੇਰੇ ਦੱਸਣਾ ਹਾਂਜੀ ਸਰ।
ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਵਿੱਚ ਮਾਣਯੋਗ ਸਾਡੇ ਭੈਣ ਜੀ ਪਰਮਪਾਲ ਕੌਰ ਜੀ, ਜੋ ਉਮੀਦਵਾਰ ਸੀ ਬਠਿੰਡੇ ਤੋਂ, ਉਹ ਸਾਡੇ ਵਿੱਚ ਆਏ ਆ। ਹੁਣ ਮੈਂ ਸਾਡੇ ਜੋ ਅੱਜ ਪ੍ਰੈਸ ਕਾਨਫਰੰਸ ਜੀਐਸਟੀ ਤੇ ਹੋ ਰਹੀ ਹੈ, ਸਾਡੇ ਕਮੇਟੀ ਦੇ ਮੈਂਬਰ ਗਗਨ ਸਕੀਜਾ ਜੀ ਨੂੰ ਕਹੂੰਗਾ ਉਹ ਸ਼ੁਰੂਆਤ ਕਰਕੇ ਤੇ ਅੱਜ ਦੇ ਜਿਹੜੇ ਮੁੱਖ ਆਪਣੇ ਮਹਿਮਾਨ ਆ ਭੈਣ ਪਰਮਪਾਲ ਕੌਰ ਜੀ, ਉਹਨਾਂ ਨੂੰ ਬੇਨਤੀ ਕਰਨਗੇ ਕਿ ਉਹ ਮੀਡੀਆ ਦੇ ਰੂਬਰੂ ਹੋਣਗੇ।
ਸਭ ਤੋਂ ਪਹਿਲਾਂ ਤਾਂ ਸਾਰੀ ਪ੍ਰੈਸ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਅਹ, ਜੋ ਅੱਜ ਪ੍ਰੈਸ ਕਾਨਫਰੰਸ ਸੱਦੀ ਗਈ ਹੈ, ਉਹ ਜੋ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਪੂਰੇ ਦੇਸ਼ ਨੂੰ ਇੱਕ ਬਹੁਤ ਵੱਡਾ ਜੀਐਸਟੀ ਘਟਾ ਕੇ ਤੋਹਫਾ ਦਿੱਤਾ ਹੈ, ਹਰ ਛੋਟੇ ਤੋਂ ਛੋਟੇ ਬੰਦੇ, ਹਰ ਵਰਗ ਦੇ ਵਿੱਚ ਉਸ ਦੇ ਵਿੱਚ ਖੁਸ਼ੀ ਦੀ ਲਹਿਰ ਪਾਈ ਜਾ ਰਹੀ ਹੈ। ਉਸ ਸੰਬੰਧ ਦੇ ਵਿੱਚ ਅੱਜ ਇਹ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ। ਸਾਡੇ ਨਾਲ ਜੁੜੇ ਹੈ ਭੈਣ ਜੀ ਪਰਮਪਾਲ ਜੀ, ਜੋ ਕਿ ਇੱਕ ਰਿਟਾਇਰਡ ਆਈਏਐਸ ਆਫੀਸਰ ਹੈ ਔਰ ਬੀਜੇਪੀ ਦੇ ਇਸ ਵੇਲੇ ਫ਼ਰੀਦਕੋਟ ਵਾਸਤੇ ਉਹਨਾਂ ਦੀ ਡਿਊਟੀ ਲੱਗੀ ਹੋਈ ਹੈ। ਉਹਨਾਂ ਨਾਲ ਜੋ ਵੀ ਸੰਖੇਪ ਦੇ ਵਿੱਚ ਚਰਚਾ ਹੋਣੀ ਹੈ, ਉਹਨਾਂ ਦੇ ਨਾਲ ਹੋਣੀ ਹੈ। ਪਰ ਇੱਕ ਮੈਂ ਛੋਟੀ ਜਿਹੀ ਗੱਲ ਜ਼ਰੂਰ ਦੱਸਣਾ ਚਾਹਾਂਗਾ। ਪਰਸੋਂ ਦੀ ਗੱਲ ਹੈ, ਮੈਂ ਅਹ, ਬਾਜ਼ਾਰ ਦੇ ਵਿੱਚ ਗਿਆ, ਵਿਸ਼ਾਲ ਮੈਗਾ ਮਾਰਟ ਦੇ ਕੋਲੇ ਉੱਥੇ ਸਮਾ- ਸਮਾਰਟ ਰਿਲਾਇੰਸ, ਉੱਥੇ ਮੈਂ ਬਾਹਰ ਨਿਕਲਿਆ ਤੇ ਇੱਕ ਫੈਮਿਲੀ ਕਾਫੀ ਸਮਾਨ ਲੈ ਕੇ ਆ ਰਹੀ ਸੀਗੀ। ਮੈਂ ਵੈਸੇ ਹੀ ਪੁੱਛ ਲਿਆ ਉਹਨਾਂ ਨੂੰ ਜਨਰਲ ਚਰਚਾ ਦੇ ਵਿੱਚ ਵੀ ਯਾਰ, ਜੀਐਸਟੀ ਘਟਾਇਆ ਮੋਦੀ ਸਾਹਿਬ ਨੇ, ਕੋਈ ਫਾਇਦਾ ਫੂਦਾ ਹੋਇਆ ਵੀ ਹੈ ਕਿ ਨਹੀਂ?
ਉਹ ਕਹਿੰਦੇ, ਉਹਨਾਂ ਨੂੰ ਮੇਰੇ ਬਾਰੇ ਨਹੀਂ ਪਤਾ ਸੀਗਾ, ਉਹ ਕਹਿੰਦੇ ਨਹੀਂ, ਕਹਿੰਦੇ ਸਾਨੂੰ ਅੱਜ ਦੀ ਸ਼ਾਪਿੰਗ ਦੇ ਵਿੱਚ ਤਕਰੀਬਨ ਬਾਰਾਂ ਸੌ ਤੋਂ ਚੌਦਾਂ ਸੌ ਰੁਪਏ ਦਾ ਫਾਇਦਾ ਹੋਇਆ। ਇਹ ਛੋਟੀਆਂ-ਛੋਟੀਆਂ ਜਿਹੜੀਆਂ ਬਚਤਾਂ ਹੈ, ਇਹ ਮੋਦੀ ਸਾਹਿਬ ਦੀ ਇੱਕ ਹਰ ਇੱਕ ਵਰਗ ਨੂੰ ਦਿੱਤੀਆਂ। ਔਰ ਮੇਰੀ ਇੱਕ ਪਰਸਨਲ ਬੇਨਤੀ ਹੈ ਪ੍ਰੈਸ ਨੂੰ ਵੀ ਸਾਰੀ ਨੂੰ, ਇਦਾਂ ਦੇ ਸ਼ਾਰਟਸ ਮਾਲਸ ਦੇ ਵਿੱਚ ਜਾ ਕੇ ਜਾਂ ਦੁਕਾਨਾਂ ਤੇ ਜਾ ਕੇ ਜ਼ਰੂਰ ਲਏ ਜਾਣ, ਤਾਂ ਕਿ ਇੱਕ ਅਵੇਅਰਨੈਸ ਆ ਸਕੇ ਹਰੇਕ ਦੇ ਵਿੱਚ, ਅਹ, ਵਰਗ ਦੇ ਵਿੱਚ। ਔਰ ਮੈਂ ਹੁਣ ਬੇਨਤੀ ਕਰੂੰਗਾ, ਤੁਹਾਡੇ ਨਾਲ ਸਿੱਧੇ ਰਾਹ ਰੂਬਰੂ ਹੋਣਗੇ ਸਾਡੇ ਭੈਣ ਜੀ ਪਰਮਪਾਲ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੇ ਪ੍ਰੈਸ ਵਾਲੇ ਵੀਰਾਂ ਦਾ ਧੰਨਵਾਦ ਕਰਦੀ ਹਾਂ ਕਿ ਤੁਸੀਂ ਸਾਡੇ ਛੋਟੇ ਜਿਹੇ ਸੱਦੇ ਤੇ ਅੱਜ ਇਸ ਪ੍ਰੈਸ ਕਾਨਫਰੰਸ ਵਾਸਤੇ ਆਏ। ਅੱਜ ਦੀ ਪ੍ਰੈਸ ਕਾਨਫਰੰਸ ਜੀਐਸਟੀ ਦੇ ਮੁੱਦੇ ਤੇ ਹੈ, ਜਿਹੜਾ ਪਿਛਲੇ ਦਿਨੀ ਤੁਸੀਂ ਸਾਰਿਆਂ ਨੇ ਸੁਣਿਆ ਹੋਣਾ ਕਿ ਮੋਦੀ ਸਾਹਿਬ ਨੇ ਸਾਡੇ ਦੇਸ਼ ਵਾਸੀਆਂ ਨੂੰ ਇੱਕ ਦੀਵਾਲੀ ਦਾ ਤੋਹਫਾ ਦਿੱਤਾ ਹੈ ਤੇ ਜੀਐਸਟੀ ਨੂੰ ਘੱਟ ਕੀਤਾ ਹੈ। ਉਸ ਦੇ ਸਬੰਧ ਵਿੱਚ ਹੀ ਆਪਾਂ ਇਹ ਪ੍ਰੈਸ ਕਾਨਫਰੰਸ ਅੱਜ ਕਰਨ ਜਾ ਰਹੇ ਹਾਂ। ਭਾਰਤੀ ਜਨਤਾ ਪਾਰਟੀ ਦੀਆਂ ਕੁਝ ਪ੍ਰਾਥਮਿਕਤਾਵਾਂ ਹੈਗੀਆਂ, ਉਹਦੇ ਵਿੱਚ ਗਰੀਬ ਕਲਿਆਣ, ਇਕਨੋਮੀ ਨੂੰ ਅਪ ਕਰਨਾ, ਰਾਸ਼ਟਰ ਨੂੰ ਸੁਰੱਖਿਅਤ ਕਰਨਾ ਤੇ ਚੰਗੀ ਗਵਰਨੈਂਸ ਦੇਣਾ। ਚਾਰ ਮੇਨ ਵਰਗ ਹੈਗੇ ਆ ਜਿਨ੍ਹਾਂ ਦਾ ਧਿਆਨ ਹਰ ਫੈਸਲਾ ਲੈਣ ਸਮੇਂ ਕੀਤਾ ਜਾਂਦਾ ਹੈ। ਉਹ ਚਾਰ ਵਰਗ ਹੈਗੇ ਆ ਮਹਿਲਾਵਾਂ, ਗਰੀਬ, ਯੂਥ ਤੇ ਕਿਸਾਨ। ਇਵੇਂ ਜ਼ਿਕਰ ਹੀ ਜਦੋਂ ਨੈਕਸਟ ਜੈਨ ਜੀਐਸਟੀ ਜਿਹੜੇ ਮੋਦੀ ਜੀ ਨੇ ਇੰਟਰੋਡਿਊਸ ਕੀਤੇ ਹੈ, ਉਸ ਨੂੰ ਇੰਟਰੋਡਿਊਸ ਕਰਦੇ ਸਮੇਂ ਵੀ ਇਹਨਾਂ ਵਰਗਾਂ ਦਾ ਖਾਸ ਖਿਆਲ ਰੱਖਿਆ ਗਿਆ। ਪਿਛਲੇ ਸਮੇਂ ਦੇ ਵਿੱਚ ਪਹਿਲਾਂ ਬਾਰਾਂ ਪਰਸੈਂਟ ਛੋਟ ਦਿੱਤੀ ਹੈ ਇਨਕਮ ਟੈਕਸ ਦੇ ਵਿੱਚ, ਉਹ ਵੀ ਇੱਕ ਬਹੁਤ ਵੱਡੀ ਰਾਹਤ ਲੋਕਾਂ ਵਾਸਤੇ ਸੀਗੀ, ਔਰ ਉਸ ਦੇ ਨਾਲ ਹੀ ਹੁਣ ਅਗਲੀ ਛੋਟ ਜਿਹੜੀ ਜੀਐਸਟੀ ਦੇ ਵਿੱਚ ਦਿੱਤੀ ਹੈ, ਉਹਦੇ ਨਾਲ ਲੋਕਾਂ ਦੀ ਜ਼ਿੰਦਗੀ ਕਾਫੀ ਪਹਿਲਾਂ ਨਾਲੋਂ ਸੁਖਾਲੀ ਹੋ ਗਈ। ਇਹ ਇੱਕ ਜਿਹੜਾ ਗਿਆਰਾਂ ਸਾਲ ਮੋਦੀ ਸਾਹਿਬ ਨੇ ਰਾਜ ਕੀਤਾ ਹੈ ਜਾਂ ਭਾਰਤੀ ਜਨਤਾ ਪਾਰਟੀ ਦਾ ਗਿਆਰਾਂ ਸਾਲ ਦਾ ਜਿਹੜਾ ਰਾਜ ਚੱਲਿਆ, ਉਹਦੇ ਵਿੱਚ ਇੱਕ ਚੰਗੀ ਅਰਥ ਵਿਵਸਥਾ ਦਿੱਤੀ ਗਈ ਹੈ, ਉਸ ਦੀ ਇਹ ਨਿਸ਼ਾਨੀ ਹੈ। ਜੇ ਭਾਰਤ ਦੀ ਆਰਥਿਕਤਾ ਸਟਰੋਂਗ ਹੋਈ ਹੈ ਤਾਂ ਹੀ ਐਡੀਆਂ ਵੱਡੀਆਂ ਛੋਟਾਂ ਪਹਿਲਾਂ ਇਨਕਮ ਟੈਕਸ ਦੇ ਵਿੱਚ ਤੇ ਹੁਣ ਜੀਐਸਟੀ ਦੇ ਵਿੱਚ ਸਰਕਾਰ ਸਾਨੂੰ ਦੇ ਪਾ ਰਹੀ ਹੈ। ਸੋ ਚੰਗੀ ਅਰਥ ਵਿਵਸਥਾ ਦੀ ਇਹ ਨਿਸ਼ਾਨੀ ਹੈ। ਇਹਦੇ ਨਾਲ ਲਗਭਗ ਢਾਈ ਲੱਖ ਕਰੋੜ ਐਡੀਸ਼ਨਲ ਪੈਸਾ ਲੋਕਾਂ ਦੀਆਂ ਜੇਬਾਂ ਦੇ ਵਿੱਚ ਹੋਊਗਾ ਔਰ ਉਹਨਾਂ ਦੀ ਜਿਹੜੀ ਪਰਚੇਜ਼ਿੰਗ ਪਾਵਰ ਇਸ ਨਾਲ ਵੱਧਦੀ ਹੈ।
ਜਿਹੜੇ ਇਹ ਟੈਕਸ ਦੇ ਵਿੱਚ ਛੋਟ ਦਿੱਤੀ ਹੈ, ਜਿਹੜੀਆਂ ਬਾਰਾਂ ਪਰਸੈਂਟ ਦੇ ਉੱਤੇ ਜਿੰਨਾ ਜਿਹੜੀਆਂ ਚੀਜ਼ਾਂ ਤੇ ਬਾਰਾਂ ਪਰਸੈਂਟ ਟੈਕਸ ਲੱਗਦਾ ਸੀ, ਉਹਦੇ ਵਿੱਚ ਘੱਟੋ ਘੱਟ ਨੜਿਨਵੇਂ ਪਰਸੈਂਟ ਚੀਜ਼ਾਂ ਉਹਨਾਂ ਦਾ ਜੀਐਸਟੀ ਘਟਾ ਦਿੱਤਾ ਗਿਆ। ਇਵੇਂ ਜ਼ਿਕਰ ਹੀ ਜਿਹੜਾ ਜੀਐਸਟੀ ਅਠਾਈ ਪਰਸੈਂਟ ਲੱਗਦਾ ਸੀ, ਉਹ ਤਕਰੀਬਨ ਨੱਬੇ ਪਰਸੈਂਟ ਵਸਤਾਂ ਤੇ ਉਹ ਜੀਐਸਟੀ ਹੁਣ ਘਟਾਤਾ। ਕੋਸ਼ਿਸ਼ ਇਹ ਕੀਤੀ ਹੈ ਕਿ ਜਿਹੜਾ ਬਹੁਤ ਜ਼ਰੂਰੀ ਸਮਾਨ ਹੈ ਜਾਂ ਜਿਹੜਾ ਆਮ ਵਰਤੋਂ ਦਾ ਸਮਾਨ ਹੈ, ਉਹਦੇ ਉੱਤੇ ਜੀਐਸਟੀ ਜਾਂ ਜ਼ੀਰੋ ਪਰਸੈਂਟ ਰੱਖਿਆ ਜਾਵੇ ਜਾਂ ਪੰਜ ਪਰਸੈਂਟ ਰੱਖਿਆ ਜਾਵੇ। ਜਿਹੜਾ ਜੀਐਸਟੀ ਵਧਾਇਆ, ਉਹ ਸਿਰਫ ਤੇ ਸਿਰਫ ਲਗਜ਼ਰੀ ਆਈਟਮਸ ਦੇ ਉੱਤੇ ਵਧਾਇਆ। ਇਸ ਤੋਂ ਇਹ ਪਤਾ ਲੱਗਦਾ ਕਿ ਗਰੀਬਾਂ ਦਾ ਤੇ ਮਿਡਲ ਕਲਾਸ ਦਾ ਖਾਸ ਖਿਆਲ ਮੋਦੀ ਸਾਹਿਬ ਨੇ ਰੱਖਿਆ। ਸੋ ਇਹਦੇ ਨਾਲ ਆਪਾਂ ਇਹ ਵੀ ਦੇਖਦੇ ਹਾਂ ਕਿ ਜੋ ਪੈਸਾ ਪਿਛਲੇ ਸਮੇਂ ਦੌਰਾਨ ਜਿੰਨਾ ਪੈਸਾ ਇਨਫਰਾਸਟ੍ਰਕਚਰ ਤੇ ਖਰਚ ਹੋਇਆ, ਕਿੰਨਾ ਪੈਸਾ ਸੜਕਾਂ ਤੇ, ਵੰਦੇ ਭਾਰਤ, ਮੈਟਰੋ ਟ੍ਰੇਨ, ਰੇਲ ਲਾਈਨਾਂ, ਰੇਲਵੇ ਸਟੇਸ਼ਨਾਂ ਦਾ ਸੁਧਾਰ, AIIMS, I I M, I I T, ਬੜਾ ਕੁਝ ਹੋਇਆ। ਉਹ ਸਾਰਾ ਕੁਝ ਇਸੇ ਕਰਕੇ ਹੋ ਪਾ ਰਿਹਾ ਕਿਉਂਕਿ ਸਾਡੀ ਇਕਨੋਮੀ ਸਟਰੋਂਗ ਹੋ ਰਹੀ ਹੈ। ਅਸੀਂ ਚੌਥੇ ਨੰਬਰ ਦੀ ਅਰਥ ਵਿਵਸਥਾ ਬਣ ਚੁੱਕੇ ਹਾਂ ਔਰ ਹੁਣ ਦੋ ਤਿੰਨ ਸਾਲਾਂ ਦੇ ਵਿੱਚ ਅਸੀਂ ਤੀਜੇ ਨੰਬਰ ਦੀ ਅਰਥ ਵਿਵਸਥਾ ਬਣ ਸਕਾਂਗੇ। ਸੋ ਉਹ ਉਹ ਸਾਰਾ ਜਿਹੜੀ ਆਪਾਂ ਆਪਦੀ ਇਕਨੋਮੀ ਨੂੰ ਮੈਨੇਜ ਕਰਨਾ, ਉਸੇ ਕਰਕੇ ਹੀ ਆਪਾਂ ਐਡੀਆਂ ਵੱਡੀਆਂ ਛੋਟਾਂ ਦੇ ਪਾ ਰਹੇ ਹਾਂ, ਉਸੇ ਕਰਕੇ ਹੀ ਇੰਨਾ ਵੱਡਾ ਇਨਫਰਾਸਟ੍ਰਕਚਰ ਇੰਨਾ ਵਧੀਆ ਆਪਾਂ ਭਾਰਤ ਦਾ ਕ੍ਰੀਏਟ ਕਰ ਪਾ ਰਹੇ ਹਾਂ। ਸੋ ਇਸ ਦੇ ਨਾਲ ਹੀ ਜਿਹੜੀਆਂ ਲੋਕਾਂ ਨੂੰ ਸਹੂਲਤਾਂ ਦੇਣੀਆਂ, ਚਾਹੇ ਕਿਸੇ ਨੂੰ ਮਕਾਨਾਂ ਦੇ ਪੈਸੇ ਦੇਣੇ ਹੋਣ, ਚਾਹੇ ਹੋਰ ਬੈਨੀਫਿਟ ਦੇਣਾ ਹੋਵੇ, ਉਹ direct benefit transfer D B T ਰਾਹੀਂ ਹੀ ਲੋਕਾਂ ਨੂੰ ਦਿੱਤਾ ਜਾ ਰਿਹਾ ਤਾਂ ਕਿ ਲੋਕਾਂ ਤੱਕ ਪਹੁੰਚੇ, ਤਾਂ ਕਿ ਗਰੀਬਾਂ ਨੂੰ, ਮਿਡਲ ਕਲਾਸ ਨੂੰ ਫਾਇਦਾ ਹੋਵੇ। ਜਿੱਥੋਂ ਤੱਕ ਪਿਛਲੇ ਗਿਆਰਾਂ ਸਾਲਾਂ ਦਾ ਸਵਾਲ ਹੈ, ਪੱਚੀ ਕਰੋੜ ਦੇ ਕਰੀਬ ਲੋਕ ਗਰੀਬੀ ਰੇਖਾ ਤੋਂ ਉੱਪਰ ਆ ਗਏ ਇਸ ਸਮੇਂ ਦੇ ਦੌਰਾਨ। ਪਹਿਲਾਂ ਜਿਹੜੇ ਸਟਾਰਟਅਪ ਸੀਗੇ ਇੰਡੀਆ ਦੇ ਵਿੱਚ ਸਿਰਫ ਤਿੰਨ ਸੌ ਪੰਜਾਹ ਸੀਗੇ, ਗਿਆਰਾਂ ਸਾਲਾਂ ਦੇ ਵਿੱਚ ਵੱਧ ਕੇ ਉਹ ਡੇਢ ਕਰੋੜ ਹੋ ਗਏ। ਇਹ ਕਿਉਂ ਹੁੰਦਾ ਹੈ ਕਿ ਜਿਵੇਂ ਹੁਣ ਆਪਾਂ ਟੈਕਸ ਦੀ ਛੋਟ ਦਿੱਤੀ ਹੈ, ਜਦੋਂ ਲੋਕਾਂ ਨੂੰ ਟੈਕਸ ਦੇ ਵਿੱਚ ਛੋਟ ਮਿਲੂਗੀ ਤਾਂ ਉਹਨਾਂ ਦੀ ਜੇਬ ਦੇ ਵਿੱਚ ਐਡੀਸ਼ਨਲ ਪੈਸਾ ਆਊਗਾ। ਐਡੀਸ਼ਨਲ ਪੈਸਾ ਆਊਗਾ ਤਾਂ ਉਹਨਾਂ ਦੀ ਪਰਚੇਜ਼ਿੰਗ ਪਾਵਰ ਵੱਧਦੀ ਹੈ, ਕੰਜ਼ੰਪਸ਼ਨ ਵੱਧਦੀ ਹੈ, ਉਹ ਜ਼ਿਆਦਾ ਚੀਜ਼ਾਂ ਖਰੀਦਦੇ ਹੈ। ਜਦੋਂ ਉਹ ਜ਼ਿਆਦਾ ਖਰੀਦ ਕਰਨਗੇ, ਜ਼ਿਆਦਾ ਕੰਜ਼ੰਪਸ਼ਨ ਕਰਨਗੇ, ਤਾਂ ਉਹਦੇ ਨਾਲ ਡਿਮਾਂਡ ਵੱਧਦੀ ਹੈ ਔਰ ਡਿਮਾਂਡ ਦੇ ਨਾਲ ਪ੍ਰੋਡਕਸ਼ਨ ਵਧੂਗੀ। ਜਦੋਂ ਪ੍ਰੋਡਕਸ਼ਨ ਵਧੂਗੀ, ਉਹਦੇ ਵਾਸਤੇ ਯੂਨਿਟਸ ਲੱਗਣਗੇ, ਐਡੀਸ਼ਨਲ ਜੌਬਸ ਕ੍ਰੀਏਟ ਹੋਣਗੇ। ਜਦੋਂ ਜੌਬਸ ਕ੍ਰੀਏਟ ਹੁੰਦੇ ਆ, ਉਹਦੇ ਨਾਲ ਟੈਕਸ ਪੇਅਰ ਵੱਧਦੇ ਆ, ਟੈਕਸ ਦੇਣ ਵਾਲੇ ਲੋਕ ਵਧਣਗੇ ਔਰ ਜਿਵੇਂ ਜਿਵੇਂ ਟੈਕਸ ਦੇਣ ਵਾਲੇ ਲੋਕ ਵਧਣਗੇ, ਉਵੇਂ ਉਵੇਂ ਟੈਕਸ ਦੀਆਂ ਦਰਾਂ ਇਸ ਤੋਂ ਵੀ ਅੱਗੇ ਘਟਣਗੀਆਂ। ਸੋ ਇਹ ਇੱਕ ਸਾਈਕਲ ਹੈ ਜਿਹੜਾ ਮੋਦੀ ਜੀ ਨੇ ਸ਼ੁਰੂ ਕੀਤਾ ਹੈ ਕਿ ਵੀ ਟੈਕਸ ਘਟਾਓ, ਡਿਮਾਂਡ ਵਧਾਓ, ਜੌਬਸ ਕ੍ਰੀਏਟ ਕਰੋ, ਐਡੀਸ਼ਨਲ ਟੈਕਸ ਪੇਅਰਸ ਆਉਣ ਔਰ ਲੋਕਾਂ ਦਾ ਟੈਕਸ ਦਾ ਭਾਰ ਦਿਨੋਂ ਦਿਨ ਘਟਦਾ ਜਾਵੇ।
ਔਰ ਉਹਨਾਂ ਨੇ ਇਹ ਵੀ ਦੇਖਿਆ ਕਿ ਵੀ ਟੈਕਸ ਕੁਛ ਮੇਨ ਚੀਜ਼ਾਂ ਹੁੰਦੀਆਂ ਜਿਹੜੀਆਂ ਆਪਣੀਆਂ ਮੁੱਢਲੀਆਂ ਲੋੜਾਂ ਹੁੰਦੀਆਂ, ਜਿਵੇਂ ਕਿ ਹੈਲਥ ਹੈ। ਹੈਲਥ ਵਾਸਤੇ ਉਹਨਾਂ ਨੇ ਕੋਸ਼ਿਸ਼ ਕਰੀ ਹੈ ਕਿ ਹੈਲਥ ਸਸਤੀ ਹੋਵੇ, ਹੈਲਥ ਦੀਆਂ ਜਿਹੜੀਆਂ ਹੈਲਥ ਵਾਸਤੇ ਆਪਾਂ ਨੂੰ ਜੋ ਚੀਜ਼ਾਂ ਚਾਹੀਦੀਆਂ ਉਹ ਸਸਤੀਆਂ ਹੋਣ, ਜਿਵੇਂ ਕਿ ਹੈਲਥ ਇੰਸ਼ੋਰੈਂਸ ਹੈ, ਲਾਈਫ ਇੰਸ਼ੋਰੈਂਸ ਹੈ, ਆਕਸੀਜਨ ਹੈ, ਔਰ ਕੁਛ ਜਿਹੜੀਆਂ ਲਾਈਫ ਸੇਵਿੰਗ ਡਰੱਗਸ ਹੈ ਉਹ ਉਹਨਾਂ ਨੇ ਬਿਲਕੁਲ ਜ਼ੀਰੋ ਟੈਕਸ ਤੇ ਕਰਤੀਆਂ। ਇਸ ਦੇ ਨਾਲ ਹੀ ਜਿਮਸ, ਪ੍ਰੋਟੀਨ ਪਾਊਡਰ ਜਾਂ ਈਵਨ ਖਾਣ ਪੀਣ ਦੀਆਂ ਵਸਤਾਂ ਜੋ ਕਿ ਸਾਡੀ ਹੈਲਥ ਲਈ ਜ਼ਰੂਰੀ ਹੈ, ਉਹ ਸਾਰੀਆਂ ਉਹਨਾਂ ਨੇ ਸਸਤੀਆਂ ਕੀਤੀਆਂ ਔਰ ਹੈਲਥ ਦੇ ਸਮਾਨ ਤੇ ਤਾਂ ਜ਼ੀਰੋ ਟੈਕਸ ਹੀ ਕਰਤਾ। ਪਰ ਇਸ ਦੇ ਨਾਲ ਜਿਵੇਂ ਸਿਗਰਟ, ਤੰਬਾਕੂ, ਜਿਹੜੀਆਂ ਚੀਜ਼ਾਂ ਹੈਲਥ ਨੂੰ ਖਰਾਬ ਕਰਦੀਆਂ ਸੀ, ਉਹ ਮਹਿੰਗੀਆਂ ਕੀਤੀਆਂ। ਸੇਮ ਐਜੂਕੇਸ਼ਨ ਹੈ, ਐਜੂਕੇਸ਼ਨ ਦੀ ਜਿਹੜੀ ਸਟੇਸ਼ਨਰੀ ਹੈ, ਜਿਵੇਂ ਕਿ ਪੈਨਸਲ, ਪੈਨ, ਕਾਪੀ, ਕਿਤਾਬਾਂ, ਜੋ ਵੀ ਚਾਹੀਦਾ ਉਹ ਸਾਰਾ ਸਸਤਾ ਕੀਤਾ ਗਿਆ। ਖੇਡਾਂ, ਯੂਥ ਲਈ ਖੇਡਾਂ ਦਾ ਸਮਾਨ ਸਸਤਾ ਕੀਤਾ। ਔਰ ਕੁਛ ਇੱਦਾਂ ਦੀਆਂ ਚੀਜ਼ਾਂ ਸੀ, ਜਿਵੇਂ ਸਾਈਕਲ ਇੰਡਸਟਰੀ ਵਾਲਿਆਂ ਦੀ ਇੱਕ ਡਿਮਾਂਡ ਸੀ ਕਿ ਪਹਿਲਾਂ ਜਿਹੜਾ ਸਾਈਕਲ ਸੀ, ਜਿਹੜਾ ਤਾਂ ਇਲੈਕਟ੍ਰਿਕ ਸਾਈਕਲ ਸੀ, ਉਹ ਤਾਂ ਸਸਤਾ ਸੀ, ਉਸ 'ਤੇ ਟੈਕਸ ਘੱਟ ਸੀ, ਪਰ ਨਾਰਮਲ ਸਾਈਕਲ 'ਤੇ ਟੈਕਸ ਵੱਧ ਸੀ। ਸ਼ਾਇਦ ਇਸ ਕਰਕੇ ਕਿ ਉਹ ਕਲੀਨ ਐਨਰਜੀ ਦੇ ਚੱਕਰ ਦੇ ਵਿੱਚ ਜਿਹੜਾ ਦੂਜਾ ਸਾਈਕਲ ਆ ਜਾਂਦਾ ਸੀ ਤੇ ਨਾਰਮਲ ਸਾਈਕਲ ਉਸ ਤੋਂ ਜ਼ਿਆਦਾ ਟੈਕਸ ਤੇ ਸੀ। ਹੁਣ ਉਸ 'ਤੇ ਟੈਕਸ ਕੱਟਣ ਕਰਕੇ ਲੁਧਿਆਣੇ ਦੀ ਜਿਹੜੀ ਇੰਡਸਟਰੀ ਹੈ ਸਾਈਕਲ ਦੀ, ਉਹਦੇ ਵਿੱਚ ਬਹੁਤ ਵੱਡੀ ਖੁਸ਼ੀ ਦੀ ਲਹਿਰ ਹੈ। ਉਹ ਕਹਿੰਦੇ ਕਿ ਸਾਡੀ ਜਿਹੜੀ ਹੈਗੀ ਹੈ ਬਹੁਤ ਜ਼ਿਆਦਾ ਇਸ ਨਾਲ ਸਾਨੂੰ ਬੂਸਟ ਮਿਲਿਆ ਔਰ ਲੁਧਿਆਣੇ ਦੀ ਜਿਹੜੀ ਸਾਈਕਲ ਇੰਡਸਟਰੀ ਮਰ ਰਹੀ ਸੀ, ਉਹ ਸਾਨੂੰ ਇੱਕ ਵਾਰੀ ਦੁਬਾਰਾ ਰਿਵਾਈਵ ਹੁੰਦੀ ਨਜ਼ਰ ਆ ਰਹੀ ਹੈ। ਐਵੇਂ ਜ਼ਿਕਰ ਹੀ ਫਾਰਮਰਸ, ਫਾਰਮਰਸ ਦੇ ਵਿੱਚ ਫਰਟੀਲਾਈਜ਼ਰ, ਸੀਡ, ਜੋ ਸਮਾਨ ਇਕਵਿਪਮੈਂਟ ਫਾਰਮ ਨੂੰ ਚਾਹੀਦਾ ਸੀ, ਉਹ ਸਾਰਾ ਸਸਤਾ ਹੋਇਆ। ਸੋ ਫਾਰਮਰਸ ਵੈਸੇ ਵੀ ਬੀਜੇਪੀ ਸਰਕਾਰ ਦੀ ਪ੍ਰਾਥਮਿਕਤਾ 'ਚ ਰਹੇ ਹੈ। ਇਸੇ ਕਰਕੇ ਬੀਜੇਪੀ ਨੇ ਫਸਲ ਬੀਮਾ ਯੋਜਨਾ ਵਰਗੀਆਂ ਵਧੀਆ ਸਕੀਮਾਂ ਫਾਰਮਰਸ ਵਾਸਤੇ ਲੈ ਕੇ ਆਂਦੀਆਂ ਹੋਈਆਂ। ਇਹ ਵੱਖਰੀ ਗੱਲ ਹੈ ਕਿ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਦੀਆਂ ਕਮੀਆਂ ਦੇ ਕਾਰਨ ਉਹ ਸਕੀਮਾਂ ਲਾਗੂ ਨਹੀਂ ਹੋ ਪਾ ਰਹੀਆਂ, ਪਰ ਫਾਰਮਰ ਇੱਕ ਪ੍ਰਾਇਓਰਿਟੀ ਰਹੇ ਹੈ ਔਰ ਜੀਐਸਟੀ ਦੇ ਵਿੱਚ ਵੀ ਉਹਨਾਂ ਨੂੰ ਪ੍ਰਾਇਓਰਿਟੀ ਦੇ ਉੱਤੇ ਹੀ ਰੱਖਿਆ ਗਿਆ। ਸੋ ਇਸੇ ਤਰ੍ਹਾਂ ਹੋਰ ਬਹੁਤ ਸਾਰੀਆਂ ਚੀਜ਼ਾਂ, ਜਿਵੇਂ ਕਿ ਘਰ ਬਣਾਉਣ ਵਾਸਤੇ ਆਪਾਂ ਨੂੰ ਸੀਮੈਂਟ ਚਾਹੀਦਾ, ਪੇਂਟ ਚਾਹੀਦਾ, ਇਹਨਾਂ ਚੀਜ਼ਾਂ ਦੇ ਉੱਤੇ ਕਾਂਗਰਸ ਸਰਕਾਰ ਵੇਲੇ ਤੀਹ ਪਰਸੈਂਟ ਤੱਕ ਟੈਕਸ ਸੀਗਾ, ਹੁਣ ਉਹ ਸਾਰਾ ਘਟ ਗਿਆ, ਅਠਾਰਾਂ ਪਰਸੈਂਟ ਤੇ ਆ ਗਿਆ। ਟੀਵੀ, ਵਾਸ਼ਿੰਗ ਮਸ਼ੀਨ, ਫਰਿੱਜ, ਇਹੋ ਜਿਹੀਆਂ ਚੀਜ਼ਾਂ ਸਸਤੀਆਂ ਹੋਈਆਂ। ਸੋ ਸੋਪਸ, ਡਿਟਰਜੈਂਟਸ, ਜੋ ਵੀ ਆਪਣਾ ਘਰੇਲੂ ਸਮਾਨ ਹੈਗਾ, ਉਹ ਸਾਰਾ ਸਸਤਾ ਹੋ ਗਿਆ। ਔਰ ਜੀਐਸਟੀ ਵੀ ਪਹਿਲਾਂ ਮੋਦੀ ਜੀ ਨੇ ਹੀ ਇੰਟਰੋਡਿਊਸ ਕਰੀ ਸੀ। ਉਸ ਸਮੇਂ ਬਹੁਤ ਸਾਰੇ ਤਰ੍ਹਾਂ ਦੇ ਟੈਕਸ ਸੀਗੇ, ਸੇਲਸ ਟੈਕਸ ਹੈ ਅੱਡ ਸੀਗਾ, ਸੈਂਟਰਲ ਐਕਸਾਈਜ਼ ਅੱਡ ਸੀ।
ਬਹੁਤ ਸਾਰੇ ਟੈਕਸਾਂ ਨੂੰ ਇੱਕ ਜਗ੍ਹਾ ਤੇ ਲਿਆਉਣਾ ਔਰ ਉਹਨਾਂ ਦੇ ਰੇਟਸ ਵੀ ਵੱਖੋ ਵੱਖਰੀਆਂ ਸਟੇਟਾਂ ਦੇ ਵਿੱਚ ਵੱਖੋ ਵੱਖਰੇ ਸੀ। ਸਾਰੇ ਸਟੇਟ ਟੈਕਸਸ ਨੂੰ ਮਰਜ ਕਰਕੇ ਉਹਨਾਂ ਨੇ ਇੱਕ ਟੈਕਸ ਬਣਾਇਆ, ਯੂਨੀਫਾਈਡ ਸਿਸਟਮ ਜੀਐਸਟੀ। ਉਹਦੇ ਨਾਲ ਕੀ ਹੋ ਰਿਹਾ ਕਿ ਵੀ ਇੱਕ ਬੰਦੇ ਨੂੰ ਮਲਟੀਪਲ ਅਥਾਰਟੀਜ਼ ਫੇਸ ਨਹੀਂ ਕਰਨੀਆਂ ਪੈਂਦੀਆਂ। ਨਹੀਂ ਤਾਂ ਸੇਲਸ ਟੈਕਸ ਵਾਲੇ ਅੱਡ ਸੀਗੇ, ਸੈਂਟਰਲ ਐਕਸਾਈਜ਼ ਵਾਲੇ ਇੰਸਪੈਕਟਰ ਅੱਡ ਸੀ, ਐਂਟਰੀ ਟੈਕਸ ਅੱਡ ਸੀ। ਸੋ ਤੁਹਾਨੂੰ ਜਦੋਂ ਕੋਈ ਨੋਟਿਸ ਆਉਂਦਾ, ਕਦੇ ਤੁਸੀਂ ਉੱਧਰ ਜਾਂਦੇ ਹੋ, ਕਦੇ ਤੁਸੀਂ ਉੱਧਰ ਜਾਂਦੇ ਹੋ। ਸੋ ਸਿੰਗਲ ਅਥਾਰਟੀ ਉਸ ਨੂੰ ਮੈਨੇਜ ਕਰੂਗੀ, ਲੋਕਾਂ ਦਾ ਜੀਵਨ ਸੁਖਾਲਾ ਹੋਊਗਾ। ਸੋ ਇਹੀ ਅੱਜ ਆਪਣੀ ਪ੍ਰੈਸ ਕਾਨਫਰੰਸ ਦਾ ਵਿਸ਼ਾ ਸੀ।